ਕੁਦਰਤ ਕੀਮ ਨ ਜਾਣੀਐ, ਵੱਡਾ ਵੇਪਰਵਾਹ। ਕਰ ਬੰਦੇ ਤੂੰ ਬੰਦਗੀ, ਜਿਚਰ ਘਟ ਮਹਿ ਸਾਹ। ਗੁਰੂ ਰੂਪ ਸਾਧ ਸੰਗਤ ਜੀ, ਗੁਰਬਾਣੀ ਜਗ ਮੈਂ ਚਾਨਣ, ਜਿੱਥੇ ਗੁਰੂ ਸਾਹਿਬਾਂ ਦੀ ਬਾਣੀ ਪਰਮਾਤਮਾ ਦੀ ਦਰਗਾਹੋਂ ਕੁਦਰਤੀ ਇੱਕ ਫਰਮਾਨ ਹੈ, ਹੁਕਮ ਹੈ, ਭਗਤੀ ਹੈ, ਸ਼ਕਤੀ ਹੈ। ਪਿਆਰ ਨਾਲ ਗੁਰੂ ਪਿਆਰੋ, ਸ਼ਬਦ ਗੁਰੂ ਹੈ, ਪਰਮੇਸ਼ਰ ਦਾ ਥਾਨ ਹੈ। ਉੱਥੇ ਪਰਮੇਸ਼ਰ ਦਾ ਥਾਨ ਤੇ ਸਭ ਤੋਂ ਵੱਡੀ ਗੱਲ ਕੀ, ਸ਼ਬਦ ਗੁਰੂ ਮਹਾਰਾਜ ਜੀ ਆਪ ਪ੍ਰਕਾਸ਼ ਗੁਰੂ, ਜਗਦੀ ਜੋਤ, ਜੁਗੋ ਜੁਗ ਅਟਲ ਨੇ। ਤੇ ਬਾਣੀ ਰੱਬ ਦਾ ਰੂਪ ਹੈ, ਵਾਹ ਵਾਹ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨ ਕੋਇ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਇੱਥੇ ਪੰਚਮ ਪਾਤਸ਼ਾਹ ਮਹਾਰਾਜ ਜੀਆਂ ਨੇ ਰਾਗ ਤਿਲੰਗ ਵਿੱਚ ਇਸ ਸ਼ਬਦ ਵਿੱਚ ਬਹੁਤ ਹੀ ਸੁੰਦਰ ਉਪਦੇਸ਼ ਬਖਸ਼ਿਆ। ਜੇ ਜੀਵ ਆਤਮਾ ਉਸ ਨੂੰ ਮੰਨ ਲਵੇ, ਮੰਨ ਕਰਕੇ ਰੱਬ ਨਾਲ ਜੁੜ ਜਾਂਦੀ ਹੈ ਜੀਵ ਆਤਮਾ, ਤਾਂ ਕਿੰਨਾ ਬੜਾ ਸੁੱਖ ਮਿਲਦਾ ਹੈ। ਕਿਉਂਕਿ ਅਸੀਂ ਪਰਮਾਤਮਾ ਵਾਹਿਗੁਰੂ ਦੀ ਕੀਮਤ ਨਹੀਂ ਪਾ ਸਕਦੇ। ਸਾਡੇ ਗਿਆਨ ਇੰਦਰੀ, ਕਰਮ ਇੰਦਰੀ, ਬੁੱਧੀ ਸਭ ਅਲਪਗ ਨੇ, ਕਿਉਂਕਿ ਛੋਟੇ ਨੇ। ਪਿਤਾ ਕਾ ਜਨਮ ਕੇ ਜਾਣੈ ਪੂਤ, ਸਗਲ ਪਰੋਈ ਆਪਣੇ ਸੂਤ। ਬਚਨ ਆਉਂਦਾ ਮਹਾਰਾਜ ਜੀ ਦਾ ਕਿ ਜੀਵ ਆਤਮਾ ਨੂੰ ਰੱਬ ਦਾ ਭੇਦ ਨਹੀਂ ਮਿਲ ਸਕਦਾ, ਕਿਉਂਕਿ ਰੱਬ ਤੋਂ ਬਣੇ ਨਾ। ਦੇਖੋ, ਪਿਤਾ ਪਹਿਲਾਂ ਆਇਆ, ਬਾਅਦ ਉਹਦੇ ਸੰਤਾਨ ਬੇਟਾ ਬੇਟੀ ਹੋਈ। ਜੇ ਕੋਈ ਪੁੱਛੇ ਤੇਰੇ ਪਿਤਾ ਤੈਨੂੰ ਕਿਸ ਤਰ੍ਹਾਂ ਹੋਇਆ, ਤੈਨੂੰ ਪਤਾ ਹੈ? ਉਹ ਸੁਣੀ ਸੁਣਾਈ ਤੇ ਕਹਿ ਸਕਦਾ ਹੈ ਦਾਦੀ ਕੋਲੋਂ ਜਾਂ ਦਾਦਾ ਜੀ ਕੋਲੋਂ ਕਿ ਹਾਂ ਵੀ ਤੇਰਾ ਪਿਤਾ ਛੋਟਾ ਸੀ, ਇਸ ਤਰ੍ਹਾਂ ਜਨਮ ਹੋਇਆ। ਉਹ ਦੱਸ ਸਕਦੇ ਨੇ ਸੁਣੀ ਸੁਣਾਈ। ਪਰ ਜਿਹੜੀ ਅਸਲ ਗੱਲ ਹੈ ਉਹ ਦਾਦਾ ਨੇ ਦੇਖੀ, ਦਾਦੀ ਨੇ ਦੇਖੀ, ਉਹਨਾਂ ਤੋਂ ਹੋਇਆ ਹੈ, ਉਹਨੇ ਸਾਹਮਣੇ ਹੋਇਆ ਹੈ, ਜਨਮ ਲਿਆ ਉਹਨੇ। ਇਸ ਕਰਕੇ ਪੂਰਨ ਤੌਰ 'ਤੇ ਸੱਚ ਉਹ ਬੱਚਾ ਆਪਣੇ ਮਾਂ ਪਿਓ ਦੇ ਬਾਅਦ ਜਨਮ ਬਾਰੇ ਨਹੀਂ ਬਿਆਨ ਕਰ ਸਕਦਾ। ਇਹ ਤੇ ਮਹਾਰਾਜ ਇੱਕ ਉਦਾਹਰਣ ਬਖਸ਼ੇ, ਸਿੰਪਲ ਬਿਲਕੁਲ ਸਹਿਜ ਵਾਲੀ। ਇਸ ਤਰ੍ਹਾਂ ਹੀ ਜੀਵ ਆਤਮਾ ਜਿੰਨੀ ਮਰਜ਼ੀ ਭਗਤੀ ਕਰ ਲਵੇ, ਗਿਆਨ ਪ੍ਰਾਪਤ ਕਰ ਲਵੇ, ਉਹ ਰੱਬ ਦੇ ਗਿਆਨ ਨੂੰ ਪਾ ਕੇ ਭਗਤੀ ਕਰਕੇ ਗੁਰੂ ਕਿਰਪਾ ਨਾਲ ਰੱਬ ਸਮਾ ਤੇ ਸਕਦਾ ਹੈ, ਪਰ ਇਹ ਨਹੀਂ ਕਹਿ ਸਕਦਾ ਕਿ ਭਾਈ ਮੈਂ ਪੂਰਨ ਤੌਰ ਤੇ ਪਰਮਾਤਮਾ ਦਾ ਗਿਆਨ, ਸ਼ਕਤੀ, ਭਗਤੀ ਪ੍ਰਾਪਤ, ਇਸ ਤੋਂ ਬਾਅਦ ਕੋਈ ਹੋਰ ਭਗਤੀ ਰੱਬ ਦੀ ਹੈ ਨਹੀਂ, ਨਹੀਂ ਕਹਿ ਸਕਦਾ। ਕਾਰਨ ਕਿ ਕੁਦਰਤ ਕੀਮ ਨ ਜਾਣੀਐ ਵੱਡਾ ਬੇਪਰਵਾਹ। ਪਰਮਾਤਮਾ ਦੀ, ਉਸ ਵਾਹਿਗੁਰੂ ਦੀ ਕੁਦਰਤ ਦਾ ਕੋਈ ਮੁੱਲ ਨਹੀਂ ਪਾ ਸਕਦਾ। ਪਤਾ ਹੀ ਨਹੀਂ ਕਿੱਡਾ ਵੱਡਾ ਮੁੱਲ ਕਿਵੇਂ ਪੜੇਗਾ, ਚੀਜ਼ ਦਾ ਪਤਾ ਹੀ ਨਹੀਂ ਇਹਦੀ ਕਿੱਡੀ ਵਡਿਆਈ ਹੈ, ਕੀ ਮਹਾਨਤਾ, ਬਹੁਤ ਜ਼ਿਆਦਾ ਬੇਅੰਤਤਾ ਹੈ। ਦੂਸਰਾ ਗੁਣ ਦੱਸਿਆ ਬੇਪਰਵਾਹ, ਕਿਸੇ ਦਾ ਮੁਹਤਾਜ ਨਹੀਂ ਹੋਣਾ, ਕਿਸੇ ਦੇ ਅਧੀਨ ਨਹੀਂ ਹੈ ਬਿਲਕੁਲ ਵੀ। ਕੋਈ ਸ਼ੱਕ ਨਹੀਂ ਕਿ ਗੁਰੂ ਪਿਆਰੇ ਭਗਤ ਜਨ ਪਿਆਰ ਨਾਲ ਉਸ ਨੂੰ ਧਿਆ ਧਿਆ ਕੇ ਸਿਮਰ ਕੇ ਉਹਦੇ ਕੋਲ ਆਪਣੀਆਂ ਅਰਦਾਸਾਂ ਬੇਨਤੀਆਂ ਪ੍ਰਵਾਨ ਕਰਾਉਂਦੇ ਨੇ, ਵਿਗੜੇ ਕੰਮ ਸਵਾਰ ਦਿੰਦੇ ਨੇ, ਪਰ ਫਿਰ ਵੀ ਰੱਬ ਦੇ ਅਧੀਨ ਨਹੀਂ ਬਿਲਕੁਲ ਹੀ। ਪਰਮਾਤਮਾ ਆਪਣੇ ਆਪ ਤੋਂ ਸਵੈ ਪ੍ਰਕਾਸ਼ਮਾਨ ਤੇ ਬੇਮੁਹਤਾਜ ਹੈ। ਐਸੇ ਫਿਰ ਰੱਬ ਦੇ ਬਾਰੇ ਗੁਰੂ ਸਾਹਿਬ ਨੇ ਕੀ ਕਿਹਾ? ਜਿਸ ਠਾਕੁਰ ਸਿਉ ਨਾਹੀ ਚਾਰਾ, ਤਾ ਕੋ ਕੀਜੈ ਸਦ ਨਮਸਕਾਰਾ। ਕਰ ਬੰਦੇ ਤੂੰ ਬੰਦਗੀ, ਹੇ ਬੰਦੇ, ਹੁਣ ਸਭ ਆ ਗਏ, ਸਭ ਧਰਮਾਂ ਦੇ, ਸਭ ਰੰਗਾਂ ਦੇ, ਸਭ ਜਾਤਾਂ ਦੇ, ਸਭ ਇਸਤਰੀ ਹੈ, ਪੁਰਸ਼ ਹੈ, ਕੋਈ ਵੀ ਹੈ, ਕਿਸੇ ਵੀ ਧਰਮ ਦਾ ਹੈ, ਕਿ ਭਾਈ ਤੂੰ ਬੰਦਗੀ ਕਰ ਆਪਣੇ ਆਪਣੇ ਧਰਮ ਅਨੁਸਾਰ, ਜਿਸ ਨੂੰ ਤੂੰ ਮੰਨਦਾ ਹੈ, ਜੋ ਤੈਨੂੰ ਚੰਗਾ ਲੱਗੇ, ਜਿਸ ਵੀ ਤੂੰ ਧਰਮ ਦਾ ਅਨੁਯਾਈ ਹੈ, ਤੂੰ ਉਸ ਨੂੰ ਆਪਣੇ ਸ਼ਬਦਾਂ ਵਿੱਚ, ਆਪਣੇ ਧਰਮ ਦੇ ਨਿਯਮਾਂ ਅਨੁਸਾਰ ਜਾਂ ਜਿਵੇਂ ਤੇਰੇ ਮਨ ਨੂੰ ਭਾਉਂਦਾ, ਤੈਨੂੰ ਖੁਸ਼ੀ ਮਿਲੇ, ਉਹਦਾ ਬੰਦਗੀ। ਬੰਦਗੀ ਕੀ ਹੈ? ਨਿਯਮ ਅਨੁਸਾਰ ਭਜਨ ਬੰਦਗੀ ਕਰਨਾ, ਰਜਾ ਵਿੱਚ ਤੁਰਨਾ, ਹੁਕਮ ਮੰਨਣਾ। ਬੰਦਿਸ਼ ਭਾਵ ਇੱਕ ਮਰਿਆਦਾ ਵਿੱਚ ਰਹਿਣਾ ਪਰਮਾਤਮਾ ਦੇ ਬਣਾਏ ਹੋਏ ਕਾਇਨਾਤ ਦੇ। ਜਿਸ ਚਿਰ ਘਟ ਮੈਂ ਸਾਹ ਕਿੰਨੇ ਦਿਨ ਕਰਨੀ ਹੈ, ਇੰਨਾ ਚਿਰ ਤੇਰੀ ਉਮਰ ਹੈ, ਸਵਾਸ ਚੱਲਦੇ ਨੇ। ਦਮ ਦਮ ਸੰਭਾਲਣ ਵਾਲਾ, ਹਰ ਸਵਾਸ ਦੇ ਨਾਲ ਸਾਸ ਸਭ ਪ੍ਰਤਿਪਾਲੇ, ਉਹ ਵਾਹਿਗੁਰੂ ਪਾਲਣਾ ਕਰਦਾ ਭਗਤਾਂ ਦੀ। ਸਭ ਜੀ ਤੇਰੇ ਦਿਆਲਾ, ਜੀ ਸਭ ਰੱਬ ਦੇ ਜੀ ਨੇ, ਸਭ ਨੂੰ ਅੰਨ ਪਾਣੀ ਭੋਜਨ ਬਖਸ਼ਦਾ ਹੈ। ਭਾਵ ਜੀਆਂ ਦੀ ਪਹਿਲਾਂ ਮਹਾਰਾਜ ਜਿਨਸ ਥਾਪ ਕੇ ਫਿਰ ਸੰਸਾਰ ਭੇਜਦਾ ਹੈ। ਜਿਨਸ ਥਾਪ ਜੀਆਂ ਕੋ ਭੇਜੇ, ਜਿਨਸ ਥਾਪ ਲੈ ਜਾਏ, ਬਚਨ ਨੇ ਮਹਾਰਾਜ ਜੀਆਂ ਦੇ। ਫਿਰ ਭਾਈ ਐਸੇ ਰੱਬ ਦੇ ਪ੍ਰਤੀ ਸਮਰੱਥ ਗੁਰੂ, ਗੁਰੂ ਪੰਚਮ ਪਾਤਸ਼ਾਹ ਦੀ ਬਾਣੀ ਸਮਝਾਉਂਦੀ ਹੈ ਕਿ ਭਾਈ ਇਨਸਾਨ ਨੂੰ ਵਾਹਿਗੁਰੂ ਦੀ ਭਜਨ ਬੰਦਗੀ ਨਾਲ ਜੁੜਨਾ ਅਤਿ ਲਾਜ਼ਮੀ ਜ਼ਰੂਰੀ ਹੈ। ਇਸ ਗੱਲ ਵਿੱਚ ਕਦੇ ਵੀ ਕੁਤਾਹੀ, ਲਾਪਰਵਾਹੀ ਨਹੀਂ ਵਰਤਣੀ ਚਾਹੀਦੀ। ਅੱਜ ਜਪ ਲਓ, ਕੱਲ੍ਹ ਜਪ ਲਓ, ਪਰਸੋਂ, ਭਾਵ ਜਿਸ ਜ਼ਿੰਦਗੀ 'ਚ ਪਹਿਲੇ ਸ਼ੁਰੂ ਤੋਂ ਜਪਣਾ ਸ਼ੁਰੂ ਕਰ ਦਿਓ, ਜਾਂ ਜਵਾਨੀ ਵਿੱਚ ਜਾਂ ਬੁਢਾਪੇ ਜਪਣਾ ਹੀ ਪੈਣਾ। ਜੇ ਭਾਈ ਸੁਰਖਰੂ ਹੋ ਕੇ ਜਾਂ ਜੀਵਨ ਸਫਲਾ ਬਣਾ ਕੇ ਜਾਣਾ, ਇਸ ਤੋਂ ਬਿਨਾਂ ਨਹੀਂ। ਸੁਖ ਨਾਹੀ ਰੇ ਨਾਮ ਬਿਨਾ।
ਸਰਬ ਸੁਖਾਂ ਕਾ ਦਾਤਾ ਸਤਿਗੁਰ ਤਾ ਕੀ ਸਰਣੀ ਪਾਈਏ, ਦਰਸ਼ਨ ਭੇਟਤ ਹੋਤ ਆਨੰਦਾ ਦੂਖ ਗਿਆ ਰਖਾਈ। ਵੀ ਦੁੱਖਾਂ ਦਾ ਛੁਟਕਾਰਾ ਗੁਰੂ ਦੀ ਬਾਣੀ ਨੂੰ ਗਾ ਕੇ ਜਾਂ ਪਰਮਾਤਮਾ ਦੀ ਸਿਫਤ ਸਲਾਹ ਵਡਿਆਈਆਂ ਕਰਕੇ ਹੈ। ਇਸ ਸ਼ਬਦ ਦੇ ਰਾਹੀਂ ਜੋ ਗੁਰੂ ਪਿਆਰੇ ਅਰਦਾਸਮਈ ਸ਼ਬਦ ਹੈ, ਉਪਦੇਸ਼ਮਈ ਹੈ। ਪਹਿਲਾ ਬੰਦ ਮਹਾਰਾਜ ਜੀ ਦਾ ਬਹੁਤ ਕਿਰਪਾ ਕਰਦੇ ਨੇ। ਮਿਹਰਬਾਨ ਸਾਹਿਬ ਮਿਹਰਬਾਨ, ਦੋ ਸ਼ਬਦ ਵਰਤੇ ਮਹਾਰਾਜ ਜੀ ਨੇ। ਸਾਹਿਬ ਪਰਮਾਤਮਾ ਹਮੇਸ਼ਾ ਦਇਆਵਾਨ ਹੈ, ਮਿਹਰਬਾਨ ਤਰਸ ਕਰਦਾ ਹੈ, ਦਿਆਲੂ ਹੈ ਤੇ ਪ੍ਰਤਿਪਾਲਨਾ ਕਰਨ ਵਾਲਾ ਹੈ। ਸਾਹਿਬ ਮੇਰਾ ਮਿਹਰਬਾਨ, ਗੁਰੂ ਸਾਹਿਬ ਨੇ ਕਿਹਾ ਮੇਰਾ ਪਰਮਾਤਮਾ ਪਰਮੇਸ਼ਰ ਬਹੁਤ ਦਇਆਵਾਨ। ਭਾਵ ਜੀਵ ਆਤਮਾ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਪਰਮਾਤਮਾ ਦਇਆਵਾਨ। ਦਇਆਵਾਨ ਕੌਣ ਹੋਏਗਾ? ਜੋ ਹਰ ਪੱਖੋਂ ਪਰਿਪੂਰਨ ਹੈ, ਉਹੀ ਦਇਆ ਕਰੇਗਾ ਨਾ, ਜੋ ਸਭ ਕੁਛ ਹੈ। ਭਾਵ ਸਭ ਕੁਛ ਹੈ, ਦਾਤਾਂ ਦੇ ਕੇ ਵੀ, ਹੋਰ ਤੇ ਹੋਰ ਸਵਾਸ ਦੇ ਕੇ, ਜ਼ਿੰਦਗੀ ਦੇ ਕੇ, ਜਿੰਦ ਪਾਈ ਵਿੱਚ ਸਭ ਕੁਛ ਦੇ ਕੇ ਪਰਮਾਤਮਾ ਸਭ ਨੂੰ ਪਾਲਦਾ ਹੈ, ਸਭ ਦੀ ਰੱਖਿਆ ਕਰਦਾ ਹੈ, ਦਇਆਵਾਨ ਹੈ, ਮਿਹਰਬਾਨ ਹੈ। ਜੀ ਸਗਲ ਕੋ ਦੇ ਦਾਨ, ਅਗਲੀ ਵਡਿਆਈ ਸਭ ਨੂੰ ਦਾਨ ਬਖਸ਼ਦਾ ਹੈ, ਪਦਾਰਥਾਂ ਦਾ ਵੀ, ਸਵਾਸਾਂ ਵਾਲੇ ਨਾਮ ਰੂਪੀ ਧਨ ਵੀ ਉਹ ਦਾਨ ਬਖਸ਼ਦਾ ਹੈ, ਕਿਉਂਕਿ ਦਾਨ ਮਿਲਦਾ ਵੱਡੇ ਤੋਂ ਛੋਟੇ ਨੂੰ। ਪਰਮਾਤਮਾ ਬਹੁਤ ਵੱਡਾ, ਜੀਵਾਤਮਾ ਆਪਾਂ ਛੋਟੇ ਹਾਂ। ਜਦੋਂ ਵੀ ਗੁਰੂ ਪਿਆਰੇ ਗੁਰੂ ਕੋਈ ਵੀ ਭੇਟਾ ਲੈ ਕੇ ਜਾਣੀ ਹੁੰਦੀ ਹੈ, ਭੇਟਾ ਆਪਣੇ ਦਿੱਤੇ ਦਾਤਾਂ ਵਿੱਚੋਂ ਰੱਬ ਦੀ ਕੁਝ ਹਿੱਸਾ ਚੜ੍ਹਾ ਦੇਣਾ, ਜਾ ਕੇ ਆਪਣੇ ਵੱਲੋਂ ਦੇ ਦੇਣਾ, ਉਹ ਦਾਨ ਨਹੀਂ, ਉਹਨੂੰ ਭੇਟਾ ਆਖਦੇ ਵੀ ਮਹਾਰਾਜ ਅਰਪਣ ਕੀਤਾ, ਦਿੱਤੀ ਦਾਤ ਕੁਛ ਹਿੱਸਾ ਉਸਨੂੰ ਚੜ੍ਹਾ ਦੇਣਾ ਜਾ ਕੇ ਚਰਨਾਂ ਵਿੱਚ ਸੇਵਾ ਵਜੋਂ, ਉਹ ਹੁੰਦੀ ਹੈ ਭੇਟਾ। ਪੁੰਨ ਦਾਨ ਨਹੀਂ ਕਹਿੰਦੇ, ਮਹਾਰਾਜ ਕਹਿੰਦੇ ਨੇ ਕਿ ਜੋ ਵੀ ਕਿਰਪਾ ਬਣਦੀ ਹੈ ਦਾਤਾਂ ਦੇਣ ਵਾਲੇ ਦਾਤਾਂ ਚਰਨ ਆਪਾਂ ਭੇਟਾ ਰੱਖਦੇ ਹਾਂ ਤੇ ਸਭ ਨੂੰ ਦਾਨ ਬਖਸ਼ਦਾ ਹੈ। ਹੁਣ ਮਹਾਰਾਜ ਨੇ ਅਗਲਾ ਸਹਿ ਸੁਭਾਇ ਬਚਨ ਕੀਤਾ, ਤੂੰ ਕਾਹੇ ਡੋਲੇ ਪ੍ਰਾਣੀਆਂ ਤੁਧ ਰਾਖੇਗਾ ਸਿਰਜਣਹਾਰ। ਵੀ ਸਾਡੇ ਮਨ ਵਿੱਚ ਵਿਸ਼ਵਾਸ ਦੀ ਗੱਲ ਕੀਤੀ, ਸਾਨੂੰ ਇੰਨਾ ਭਰੋਸਾ ਹੋਣਾ ਚਾਹੀਦਾ ਆਪਣਾ ਕਰਮ ਕਰਦਿਆਂ ਹੋਇਆਂ ਦਸਾਂ ਨੌਹਾਂ ਦੇ ਕਿਰਤ ਕਮਾਉਂਦੇ ਕਿ ਸਫਲ ਹੋਵੇਗੀ, ਸਫਲਤਾ ਮਿਲੇਗੀ, ਬਰਕਤ ਹੋਵੇਗੀ। ਰੱਬ ਮੈਨੂੰ ਕਹਿ ਰਿਹਾ ਵੀ ਤੂੰ ਡੋਲ ਨਾ ਭਾਈ, ਬਸ ਤੇਰੀ ਨੀਅਤ ਕੀ ਹੈ? ਨੀਅਤ ਭਲੇ ਵਾਲੀ ਹੈ, ਸਵਾਰਥ ਵਾਲੀ ਹੈ, ਜਾਂ ਅੰਦਰ ਧੋਖਾ ਧੜੀ ਹੈ, ਉਸ 'ਤੇ ਭਾਈ ਨਿਰਭਰ ਕਰਦਾ ਹੈ ਕਿ ਫਲ ਕਿਹੋ ਜਿਹਾ ਮਿਲੇਗਾ। ਕਈ ਵਾਰੀ ਸਭ ਕੁਝ ਪਾ ਕੇ ਨੀਅਤ ਭੈੜੀ ਹੋਵੇ, ਸੰਤੋਖ ਨਹੀਂ ਬਣਦਾ, ਰੱਬ ਦੀ ਖੁਸ਼ੀ ਨਹੀਂ ਬਣਦੀ। ਨੀਅਤ ਸਾਫ਼ ਹੈ, ਥੋੜ੍ਹੀ ਦਾਤ ਵੀ ਸਬਰ ਆ ਜਾਏਗਾ, ਸੰਤੋਖ ਆ ਜਾਏਗਾ। ਮਹਾਰਾਜ ਕਹਿੰਦੇ ਭਾਈ ਇਨਸਾਨ ਨੂੰ ਕਦੇ ਵੀ ਨਹੀਂ ਭਟਕਣਾ ਚਾਹੀਦਾ, ਆਪਣੇ ਮਨ ਨੂੰ ਪੂਰਨ ਤੌਰ 'ਤੇ ਦੁੱਖ ਸੁੱਖ ਦੋਈ ਦਰ ਕੱਪੜੇ ਪਹਿਰੇ ਜਾਏ ਮਨੁੱਖ। ਭਾਈ ਇਕਾਗਰਤਾ ਦੇ ਨਾਲ ਸਿਮਰਨ ਨਾਲ ਜੁੜ ਕੇ ਧਰਮ ਦੀ ਕਿਰਤ ਕਰੀਏ। ਤੇਰੀ ਕਿਰਤੀ ਵਿੱਚ ਸਚਾਈ ਹੈ, ਸੱਚ ਹੈ, ਪਰਮਾਤਮਾ ਨੂੰ ਭੈ ਹੈ, ਤੂੰ ਕਿਸੇ ਨਾਲ ਧੋਖਾ ਨਹੀਂ ਕਰਦਾ, ਕਿਸੇ ਨਾਲ ਬੁਰਾਈ ਨਹੀਂ ਕਰਦਾ, ਫਿਰ ਭਾਈ ਤੇਰੀ ਉਹ ਕਿਰਤ ਕਮਾਈਆਂ ਵੀ ਪਰਮਾਤਮਾ ਦੀ ਭਜਨ ਬੰਦਗੀ ਬਣ ਜਾਏਗੀ।
ਸੱਚ ਬਣ ਜੇਗੀ। ਸਵੇਰੇ ਸ਼ਾਮ ਨਿਤਨੇਮ ਕੀਤਾ, ਦਿਨੇ ਭੈ ਰਿਹਾ ਰੱਬ ਦਾ, ਫਿਰ ਗੁਰੂ ਪਿਆਰੇ ਜੋ ਦਿਸੈ ਸੋ ਤੇਰਾ ਰੂਪ। ਤਾਂ ਕਹਿੰਦੇ ਗੁਰਬਾਣੀ ਜੀਵਨ ਜਾਚ ਹੈ, ਜੀਵਨ ਦਾ ਢੰਗ ਦੱਸਦੀ। ਜਿੱਥੇ ਗੁਰੂ ਸਮਰੱਥ ਨੇ ਬਾਣੀ ਪਰਮੇਸ਼ਰ ਦਾ ਰੂਪ ਤੇ ਗੁਰੂ ਪਿਆਰੇ ਜੀਵਨ ਦੀ ਜਾਚ ਹੈ। ਹਰ ਜੀਵ ਨੂੰ ਗਿਆਨ ਰੂਪੀ ਸਰੋਤ ਢੰਗ ਮਿਲਦਾ ਜੀਵਨ ਦਾ। ਗੁਰਬਾਣੀ ਭਰੋਸੇ ਨਾਲ ਪੜ੍ਹਾਂਗੇ, ਸੁਣਾਂਗੇ। ਮਹਾਰਾਜ ਕਹਿ ਰਹੇ ਨੇ, ਜਿਨ ਪੈਦਾਇਸ ਤੂੰ ਕੀਆ ਸੋਈ ਦੇ ਆਧਾਰ। ਜਿਸ ਰੱਬ ਨੇ ਤੂੰ ਭਾਈ ਪੈਦਾ ਕੀਤਾ ਹੈ, ਉਹੀ ਭਾਈ ਤੇਰੇ ਜੀਵਨ ਦਾ ਆਧਾਰ ਹੈ, ਤਾਂ ਤੂੰ ਭਰੋਸਾ ਰੱਖ। ਜਿਨ ਉਪਾਈ ਮੇਦਨੀ ਸੋਈ ਕਰਦਾ ਸਾਰ। ਸ੍ਰਿਸ਼ਟੀ ਬਣਾਈ ਪਰਮਾਤਮਾ ਨੇ, ਸਾਰੀ ਸ੍ਰਿਸ਼ਟੀ ਪੈਦਾ ਕੀਤੀ, ਸਾਰੀ ਕਾਇਨਾਤ ਬਣਾਈ, ਉਹੀ ਆਧਾਰ ਹੈ, ਉਹ ਬੇਸ ਹੈ ਆਪਣਾ। ਘਟ ਘਟ ਮਾਲਕ ਦਿਲਾਂ ਦਾ ਸੱਚਾ ਪਰਵਰਦਿਗਾਰ। ਸਾਰੇ ਸਤਿਗੁਰੂ ਪਿਆਰੇ ਪਰਮਾਤਮਾ ਦੇ ਗੁਣਗਾਨ ਵਡਿਆਈਆਂ ਕੀਤੀਆਂ। ਘਟ ਘਟ ਹਰ ਜੀਅ ਦੇ ਅੰਦਰ ਉਹ ਜਾਣਦਾ ਕੀ ਵਰਤ ਰਿਹਾ ਹੈ ਤੇ ਭਾਈ ਸਭ ਦਾ ਕੀ ਪਰਵਰਿਸ਼ ਕਰਨ ਵਾਲਾ ਹੈ, ਸਭ ਦੀ ਪਾਲਣਾ ਕਰਨ ਵਾਲਾ ਹੈ। ਮਹਾਰਾਜ ਕਹਿੰਦੇ ਨੇ ਕਿ ਭਾਈ ਤੂੰ ਸਮਰੱਥ ਅਕਥ ਅਗੋਚਰ ਜੀਉ ਪਿੰਡ ਤੇਰੀ ਰਾਸ। ਇਹ ਗੱਲ ਵੀ ਕਹਿਤੀ, ਜੀਉ ਤੇ ਪਿੰਡ ਅੰਤਰਾਤਮਾ ਜੀਵ ਤੇ ਬਾਹਰਲਾ ਜਿਹੜਾ ਪੰਜ ਭੌਤਿਕ ਸਰੀਰ, ਦੋਵੇਂ ਹੀ ਸੂਖਸ਼ਮ ਤੇ ਸਥੂਲ, ਪਰਮਾਤਮਾ ਤੇਰੀ ਪੂੰਜੀ ਹੈ, ਤੂੰ ਸਮਰੱਥ ਹੈ, ਪੂਰੀ ਤਾਕਤ ਦਾ ਮਾਲਕ ਹੈ, ਅਕਥ ਬਿਆਨ ਤੋਂ ਪਰੇ ਹੈ, ਅਗੋਚਰ, ਸਾਡੇ ਦੁਨਿਆਵੀ ਇੰਦਰੇ ਪਰਮਾਤਮਾ ਤੇਰੇ ਤੱਕ ਪਹੁੰਚ ਨਹੀਂ ਸਕਦੇ, ਭਾਵ ਉਹ ਬੇਅੰਤ ਬੇਅੰਤ ਹੈ। ਦੁਨਿਆਵੀ ਸਾਗਰ ਵਿੱਚੋਂ ਨਦੀ ਚੱਲ ਕੇ ਪੈ ਜਾਂਦੀ ਹੈ, ਕੀ ਬਣ ਜਾਏਗੀ? ਸਾਗਰ ਬਣ ਜਾਏਗੀ, ਸਾਗਰ ਰੂਪ ਧਾਰ ਲਏਗੀ। ਦੂਰੋਂ ਚੱਲ ਕੇ ਆਈ ਪਹਾੜਾਂ ਚੋਂ, ਕਹਿੰਦਾ ਗੁਰੂ ਪਿਆਰੇ ਸਮੁੰਦਰ ਵਿੱਚ ਗਿਰ ਗਈ, ਸਾਗਰ ਵਿੱਚ ਪੈ ਗਈ, ਉਸ ਨੂੰ ਕੋਈ ਨਹੀਂ ਕਹਿੰਦਾ ਕਿ ਭਾਈ ਨਦੀ ਹੈ, ਸਭ ਕਹਿੰਦੇ ਨੇ ਸਾਗਰ ਦਾ ਇਹ ਰੂਪ, ਕਿਉਂਕਿ ਸਾਗਰ ਦਾ ਪਾਣੀ ਬਹੁਤ ਵੱਡਾ ਹੁੰਦਾ ਹੈ। ਇਸੇ ਤਰ੍ਹਾਂ ਗੁਰੂ ਪਿਆਰੇ ਪਰਮਾਤਮਾ ਦੇ ਗੁਣ ਗਾ ਗਾ ਕੇ ਆਪਾਂ ਜੀਵ ਆਤਮਾ ਰੱਬ ਨਾਲ ਜੁੜ ਤੇ ਸਕਦੀ ਹੈ, ਭੇਦ ਹੋ ਜਾਏਗੀ, ਉਹਦਾ ਪਾਰ ਨਹੀਂ ਪਾ ਸਕਦੀ, ਕਿਉਂਕਿ ਉਹ ਬੇਅੰਤ ਅਗੰਮ ਅਗੋਚਰ ਹੈ। ਤੇ ਮਹਾਂ ਕਿਰਪਾ ਕਰਦੇ ਨੇ, ਰਹਿਮ ਤੇਰੀ ਸੁਖ ਪਾਇਆ, ਨਾਨਕ ਕੀ ਅਰਦਾਸ। ਸੱਸੇ ਨੂੰ ਇਸ਼ਾਰੇ ਅਰਦਾਸ ਦੇ ਦੁਆਰਾ, ਹੇ ਵਾਹਿਗੁਰੂ, ਨਾਨਕ ਭਾਵ ਜੀਵ ਆਤਮਾ ਦੀ ਅਰਦਾਸ ਹੈ ਜੀ, ਤੇਰੀ ਕਿਰਪਾ ਨਾਲ ਹੀ ਹਮੇਸ਼ਾ ਹਮੇਸ਼ਾ ਸੁੱਖ ਮਿਲਦੇ ਨੇ। ਭਾਵ ਤੇਰੀ ਬੰਦਗੀ ਵਿੱਚੋਂ ਆਤਮਿਕ ਆਨੰਦ ਤੇ ਭਾਈ ਜੋ ਸਰੀਰਕ ਸੁੱਖ ਨੇ ਪਦਾਰਥ, ਉਹਨਾਂ ਦੀ ਦਾਤ ਮਿਲਦੀ ਹੈ। ਐਸੇ ਰੱਬ ਨੂੰ ਭਾਈ ਵਾਰ ਵਾਰ ਧਿਆਣਾ ਕਰੀਏ, ਐਸੇ ਰੱਬ ਨੂੰ ਵਾਰ ਵਾਰ ਸਿਮਰੀਏ, ਹਿਰਦੇ ਵਸਾਈਏ, ਇਹ ਸਹਿਜ ਭਾਵ ਹੈ ਭਾਈ। ਨਿਤਨੇਮ ਕਰੋ, ਸਿੰਘ ਸਜੋ, ਬਾਣੀ ਪੜ੍ਹੋ, ਆਪਣੀ ਕਿਰਤ ਕਰੋ, ਬਸ ਰੱਬ ਦੇ ਭੈ 'ਚ ਰਹੋ, ਬਸ ਆਪਣੇ ਆਪ ਹੀ ਤੁਹਾਡਾ ਜੀਵਨ ਸਫਲ ਹੈ। ਜੇ ਪੁਰਲੇ ਕਰਮ ਨੇ ਹੋਰ ਬੰਦਗੀ, ਫਿਰ ਪਰਮਾਤਮਾ ਨੇ ਆਪਣੇ ਆਪ ਤੁਹਾਨੂੰ ਜੋੜ ਦੇਣਾ, ਫਿਰ ਹੋਰ ਫਿਰ ਸਵਾਸ ਸਵਾਸ ਨੂੰ ਵੀ ਹੋ ਜਾਏਗਾ। ਪਰ ਘੱਟੋ ਘੱਟ ਗੁਰੂ ਪਿਆਰਿਓ ਨਿਤਨੇਮ ਜ਼ਰੂਰ ਕਰੀਏ, ਧੰਨਵਾਦ ਕਰੀਏ, ਸ਼ੁਕਰਾਨਾ ਕਰੀਏ ਹਰ ਦਾਤ ਤੋਂ ਬਾਅਦ, ਤੇ ਅਰਦਾਸ ਕਰੀਏ ਹਰ ਕੰਮ ਤੋਂ ਪਹਿਲਾਂ ਜ਼ਰੂਰ। ਕੀਤਾ ਲੋੜੀਏ ਕੰਮ ਸੋ ਹਰ ਪੈ ਆਖੀਏ, ਕਾਰ ਦੇ ਸਵਾਰਥ ਗੁਰ ਸੱਚ ਸਾਖੀਏ। ਪਰਮਾਤਮਾ ਕੰਮ ਸਵਾਰਦਾ ਹੈ, ਅਰਦਾਸ ਕਰੀਏ ਭਰੋਸੇ ਨਾਲ, ਕੰਮ ਪੂਰਾ ਹੋ ਗਿਆ ਸ਼ੁਕਰਾਨਾ ਕਰੀਏ, ਜੀਵਨ ਆਪਣੇ ਆਪ ਸਫਲਾ ਬਣ ਜਾਏਗਾ। ਇਹ ਦਾਤ ਭਾਈ ਗੁਰੂ ਦਰ ਤੋਂ ਸਿੱਖੀ ਜਾਂ ਮਹਾਰਾਜ ਜਿਹੜਾ ਸਿੱਖੀ ਜੀਵਨ ਹੈ, ਸਿੱਖ ਧਰਮ ਦਾ ਬਹੁਤ ਹੀ ਸਰਲ ਹੈ। ਰਹਿਣਾ ਗ੍ਰਸਤ ਵਿੱਚ, ਧਰਮ ਦੀ ਕਿਰਤ ਕਰਨੀ, ਜਪਣਾ ਅਕਾਲ ਪੁਰਖ ਨੂੰ, ਇੱਕ ਪਰਮਾਤਮਾ, ਸਤਿਕਾਰ ਸਭ ਧਰਮਾਂ ਦਾ, ਸਭ ਦੇਵੀ ਦੇਵਤੇ, ਕਿਸੇ ਨੂੰ ਮਾੜਾ ਨਹੀਂ ਕਹਿ ਸਕਦੇ ਆਪਾਂ, ਕਿਉਂਕਿ ਉਹ ਸਾਡੇ ਤੋਂ ਉੱਪਰ ਨੇ। ਪਰਮਾਤਮਾ ਸਰਮੌਰ ਹੈ, ਸੁਪਰੀਮ ਪਾਵਰ। ਉਸਨੇ ਬ੍ਰਹਮਾ, ਵਿਸ਼ਨੂੰ, ਸ਼ਿਵਜੀ ਬਣਾਏ, ਤਾਕਤਾਂ ਨੇ, ਕੰਮ ਲਾਏ ਹੋਏ ਨਾ, ਇੱਕ ਬਣਾਉਣ ਵਾਲਾ, ਇੱਕ ਚਲਾਉਣ ਵਾਲਾ, ਇੱਕ ਖਤਮ ਕਰਨ ਵਾਲਾ ਹੈ। ਤਿਨ ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪ੍ਰਵਾਨ, ਇੱਕ ਸੰਸਾਰੀ ਇੱਕ ਭੰਡਾਰੀ, ਇੱਕ ਲੈ ਦੀਵਾਨ। ਰੱਬ ਦੇ ਹੁਕਮ ਵਿੱਚ ਨੇ, ਕਿਵੇਂ ਮਾੜਾ ਕਹਿ ਸਕਦੇ ਹੋ? ਹਾਂ, ਪੂਜਾ ਪਰਮਾਤਮਾ ਦੀ, ਭਗਤੀ ਰੱਬ ਦੀ, ਉਹਦੇ ਨਾਲ ਨਿਰੰਕਾਰ ਗੁਰੂ ਨਾਨਕ ਦੇਵ ਜੀ ਰੱਬ ਦਾ ਰੂਪ ਨੇ, ਜੋਤ ਰੂਪ ਆਪ ਗੁਰੂ ਨਾਨਕ। ਇਸ ਕਰਕੇ ਮਾਂ ਕਹਿਣੇ ਭਾਈ ਸਤਿਕਾਰ ਸਭ ਦਾ, ਪੂਜਾ ਕੇਵਲ ਪਰਮਾਤਮਾ ਦੀ, ਭਗਤੀ ਜੀ ਹੈ, ਭਗਤੀ ਕਰੀਏ, ਸ਼ਕਤੀ ਦੀ ਪੂਜਾ ਨਹੀਂ ਕਰਨੀ, ਕਿਉਂਕਿ ਸ਼ਕਤੀ ਅੰਦਰ ਭਗਤੀ ਨਹੀਂ ਹੁੰਦੀ। ਸ਼ਕਤੀਆਂ ਕਈ ਵਾਰੀ ਨੈਗੇਟਿਵ ਹੁੰਦੀਆਂ ਨੇ, ਫਿਰ ਪੁਰਾਣੀ ਰਿੱਧੀਆਂ ਸਿੱਧੀਆਂ ਪਾ ਕਈ ਵਾਰੀ ਕੁਰਾਹੇ ਪੈ ਜਾਂਦਾ, ਉਹਨਾਂ ਵਿੱਚ ਉਲਝ ਜਾਂਦਾ। ਭਗਤੀ ਕੇਵਲ ਪਰਮਾਤਮਾ ਵਾਹਿਗੁਰੂ ਜੀ ਦੀ, ਉਸ ਸਮਾਣਾ ਸਤਿਕਾਰ ਸਭ ਦਾ। ਮਹਾਰਾਜ ਦੇ ਕਹਿ ਰਹੇ ਨੇ ਗੁਰਸਿੱਖਾਂ ਦੇ ਵੀ ਚਰਨ ਧੂੜ ਪ੍ਰਾਪਤ ਮੰਗਦੇ ਨੇ ਮਹਾਰਾਜ ਜੀ। ਗੁਰਸਿੱਖਾਂ ਕੀ ਹਰ ਧੂੜ ਦੇਹੀ, ਇਹਦਾ ਅਰਥ ਕੀ ਹੈ ਭਾਈ? ਜੋ ਨਾਮ ਨਾਲ ਜੁੜੇ ਨੇ ਰੱਬ ਦੇ ਰੂਪ ਨੂੰ ਚਰਨ ਧੂੜ ਬਣ ਜਾਣ। ਕਹਿਣ ਦਾ ਭਾਵ ਮਾਨਤਾ ਸਭ ਦੀ, ਸਤਿਕਾਰ ਸਭ ਦਾ, ਪਰ ਬਿਲਕੁਲ ਇਸ਼ਟ ਦੇ ਆਪਣਾ ਇੱਕੋ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜੀ। ਕਿਸੇ ਨੂੰ ਭਾਈ ਬੁਰਾ ਨਹੀਂ ਕਹਿਣਾ, ਕਿਉਂਕਿ ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਭੁਲ ਮੰਦੇ। ਲੋਗਾ ਭਰਮ ਨ ਭੁੱਲੋ ਭਾਈ, ਖਾਲਕ ਖਲਕ ਮੈਂ ਖਾਲਕ ਪੂਰਿਓ ਸਰਬ ਠਾਈ। ਸਭ ਮੈਂ ਸੱਚਾ ਏਕੋ ਸੋਈ, ਤਿਸ ਕਾ ਕੀਆ ਸਭ ਕਿਛ ਹੋਈ। ਮਾਟੀ ਏਕ ਅਨੇਕ ਭਾਂਤ ਕਰ ਸਾਜੀ ਸਾਜਨ ਹਾਰੇ, ਨਾ ਕੁਛ ਪੋਚ ਮਾਟੀ ਕੇ ਭਾਂਡੇ, ਨਾ ਕੁਛ ਕੋਪ ਕੁਮ੍ਹਾਰੇ। ਸਭ ਮੈਂ ਸੱਚਾ ਏਕੋ ਸੋਈ, ਤਿਸ ਕਾ ਕੀਆ ਸਭ ਕਿਛ ਹੋਈ। ਹੁਕਮ ਪਛਾਣ ਏਕੋ ਜਾਣੈ ਬੰਦਾ ਕਹੀਏ ਸੋਈ। ਹੁਕਮ ਪਛਾਣ ਏਕੋ ਜਾਣੈ ਬੰਦਾ ਕਹੀਏ ਸੋਈ। ਅੱਲੋ ਅਲਖ ਨ ਜਾਏ ਲਖਿਆ, ਗੁਰ ਗੁਰ ਦੀਨਾ ਮੀਠਾ। ਕਹੋ ਕਬੀਰ ਮੇਰੀ ਸ਼ੰਕਾ ਹੈ, ਕਬੀਰ ਮੇਰੀ ਸ਼ੰਕਾ ਨਾਸੀ, ਸਰਬ ਨਿਰੰਜਨ ਡਿਠਾ। ਇਹ ਵਡਿਆਈ ਗੁਰੂ ਬਖਸ਼ਦੇ ਨੇ। ਭਾਈ ਜ਼ਰੂਰ ਹੋਸ ਕੇ ਪ੍ਰੇਮ ਨਾਲ ਬਾਣੀ ਪੜ੍ਹ ਸੁਣ ਕੇ ਰੱਬ ਦਾ ਨਾਮ ਜਪੀਏ, ਆਪਣੇ ਜੀਵਨ ਨੂੰ ਭਾਈ ਸਫਲਾ ਬਣਾਈਏ, ਕਿਉਂਕਿ ਭਾਈ ਜੀਵਨ ਬਾਰ ਬਾਰ ਨਹੀਂ ਮਿਲਦਾ। ਬਚਨ ਗੁਰੂ ਸਾਹਿਬਾਂ ਦੇ, ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਇਸ ਦੇਹੀ ਕੋ ਸਿਮਰੈ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਭਜੋ ਗੋਬਿੰਦ ਭੂਲ ਮਤ ਜਾਵੋ, ਮਾਨਸ ਜਨਮ ਕਾ ਏਹੀ ਲਾਭ। ਗੁਰੂ ਸਾਹਿਬ ਕਿਰਪਾ ਕਰਨ, ਸਭ ਦੇ ਹਿਰਦੇ ਬਾਣੀ ਦਾ ਭਾਵ ਵਸੇ, ਸਭ ਭਾਈ ਨਾਮ ਜਪਣ, ਐਸੀ ਕਿਰਪਾ ਬਖਸ਼ਣ। ਹੋਈਆਂ ਭੁੱਲਾਂ ਦੀ ਖਿਮਾ ਜੀ। ਆਓ ਮਹਾਰਾਜ ਅੱਗੇ ਅਰਦਾਸ ਕਰੀਏ, ਮਹਾਰਾਜ ਸਾਡੇ ਮਨਾਂ ਵਿੱਚ ਵੀ ਆਨੰਦ ਬਣੇ, ਨਾਮ ਚਲੇ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।